ਮਾਮਾ ਜੰਡਾ ਨੀ ਜੰਡਾ ਜੰਡਾ ਆਈ ਨੀ ਜੰਡਾ। ਮਾਮਾ ਨੇ ਲੈ ਲਿਆ ਤੇ ਜੰਡਾ ਰਹਿ ਗਈ। ਲੈ ਜੰਡਾ, ਜੰਡਾ ਨਾਰਾਜ਼ ਹੋ ਗਈ ਆ। ਹਾਏ, ਫੜ ਖਾ ਮਾਮਾ, ਮਾਮਾ ਖਾਈ ਜਾਂਦੀ ਜੰਡਾ ਤੂੰ। ਜਾ ਨੀ ਜੰਡਾ, ਲੈ ਫੜ ਜੰਡਾ ਖਾ। ਰੁੱਸ ਗੁੱਸੇ ਹੋ ਗਈ ਸੀ ਜੰਡਾ ਮੇਰੀ। ਹਾਏ, ਮਾਮਾ ਵੇਖ ਕਿਵੇਂ ਤੜਾਉਣ ਤੇ ਲੱਗੀ ਆ। ਜਾ ਨੀ ਜਾ ਨੀ ਜਾ ਨੀ। ਓਏ ਓਏ, ਥੱਲੇ ਨਾ ਸਿੱਟਦੀ ਜੰਡਾ। ਉਹ ਡਿੱਗ ਪਈ। ਲੈ ਫੜ ਖਾ। ਪਤਾ ਨਹੀਂ ਅੱਜ ਨਾਰਾਜ਼ ਹੋ ਗਈ ਜੰਡਾ ਮੇਰੀ, ਜਮਾਂ ਖਾਣ ਦਾ ਨਾਂ ਹੀ ਨਹੀਂ ਲੈਂਦੀ ਰੋਟੀ। ਤੇ ਮਾਮਾ ਵੇਖ ਕਿਵੇਂ ਸੰਗਲ ਤੜਾਉਣ ਤੇ ਲੱਗੀ ਆ। ਲੈ ਮਾਮਾ ਤੂੰ ਹੀ ਖਾ ਲਾ। ਜੰਡਾ ਪਤਾ ਨਹੀਂ ਕਾਹਤੋਂ ਨਹੀਂ ਅੱਜ ਨਾਰਾਜ਼ ਹੋ ਗਈ। ਜੰਡਾ ਕਹਿੰਦੀ ਮੈਂ ਨਹੀਂ ਖਾਂਦੀ। ਖਾ ਲਾ ਹੁਣ, ਨਖਰੇ ਮਾਰਦੀ ਆ ਤੂੰ। ਉਹਨੇ ਖਾ ਲਿਆ ਨਾ ਸਾਰਾ, ਤੂੰ ਫਿਰਦੀ ਰਹਿ। ਲੈ ਆਹ ਖਾ ਲਾ, ਖਾ ਲਾ ਜੰਡਾ ਨਾ ਹੋਵੇ ਤਾਂ ਮਾਮਾ ਜੰਡਾ। ਕੀ ਹਾਏ ਨੀ, ਰੋਟੀਆਂ ਤੇ ਤਾਂ ਮਾਰੀ ਜਾਂਦੀਆਂ ਜਮਾਂ ਪਿੱਦੀਆਂ ਪੁੱਦੀਆਂ ਤੇ ਮਾਮਾ ਤੇ ਜੰਡਾ ਮੇਰੀਆਂ ਐਂ ਕਹਿੰਦੀਆਂ ਰੋਟੀਆਂ ਤਾਂ ਅਸੀਂ ਖਾਣੀਆਂ ਹੀ ਖਾਣੀਆਂ ਐ। ਸਾਨੂੰ ਪਕਾ ਪਕਾ ਕੇ ਰੋਟੀਆਂ ਹੀ ਖਵਾਈ ਜਾ, ਅਸੀਂ ਪੱਠੇ ਨਹੀਂ ਖਾਂਦੀਆਂ। ਨਾਰਾਜ਼ ਆ ਮੇਰੇ ਨਾਲ ਜੰਡਾ ਜੀ ਨਾ।